ਜੀ ਕੌੰਦਾ ਇਹ ਡਿਫਰੈਂਟ ਡਿਫਰੈਂਟ ਚੈਨਲਸ ਤੇ ਚੱਲ ਰਿਹਾ ਔਰ ਮੇਰੀ ਫੋਨਸ ਵੀ ਕਈ ਜਗ੍ਹਾ ਉਹੀ ਸੀ ਕਿ ਇਹਦੇ ਚ ਉਹੀ 31 ਤਰੀਕ ਦਾ ਵਕੂਆ ਸੀਗਾ ਤੇ ਇਹ ਅਲਟੀਮੇਟਲੀ 3 ਤਰੀਕ ਨੂੰ ਜਾ ਕੇ ਪਰਚਾ ਦਰਜ ਹੁੰਦਾ ਔਰ ਉਹਦੇ ਚ ਇਹ ਜਿਹੜੀ ਲੇਡੀ ਨਾਲ ਮੰਦਭਾਉ ਨਾਲ ਘਟਨਾ ਵਾਪਰੀ ਹੈ ਉਦੇ ਬੇਟੇ ਨੇ ਲਾ ਮੈਰਿਜ ਕੀਤੀ ਸੀ ਕਿਸੇ ਦੀ ਬੇਟੀ ਦੇ ਨਾਲ ਔਰ ਉਹ ਲੇਡੀ ਜਿਨ੍ਹਾਂ ਦੀ ਬੇਟੀ ਸੀਗੀ ਉਹ ਆਪਣੇ ਦੋ ਬੇਟਿਆਂ ਦੇ ਨਾਲ ਤੇ ਦੋ ਹਨ ਪਛਾਤੇ ਬੰਦਿਆਂ ਦੇ ਨਾਲ ਇਹਨਾਂ ਨੂੰ ਆ ਲੰਬਾ ਜਿਆ ਦੇਣ ਜਾਂਦੀ ਹੈ ਔਰ ਘਰੇ ਉੱਥੇ ਬੈਂਸ ਬਸਈਆ ਹੋ ਜਾਂਦਾ ਬੈਂਸ ਬਸਈਆ ਜਿਹੜਾ ਉਹ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਹੱਥੋਂ ਪਾਈ ਦੇ ਵਿੱਚ ਜਿਹੜੀ ਆ ਉਹ ਲੇਡੀ ਦੀ ਸ਼ਰਟ ਜਿਹੜੀ ਫਟ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਇੱਕ ਬੇਟਾ ਹੈਗਾ ਉਹ ਇਹ ਬੁਰਾ ਸ਼ਰਣੋ ਦੋਸ਼ੀ ਸੀਗਾ ਉਹਨੇ ਇਹਦੀ ਵੀਡੀਓ ਬਣਾ ਲਈ ਔਰ ਵੀਡੀਓ ਬਣਾਉਣ ਤੋਂ ਬਾਅਦ ਉਦੋਂ ਤੱਕ ਇਹਨਾਂ ਨੂੰ ਨਹੀਂ ਸੀ ਪਤਾ ਕਿ ਸਾਡੀ ਕੋਈ ਵੀਡੀਓ ਬਣੀ ਹੈ ਇਹਨਾਂ ਨੇ ਕੰਪਲੇਨਟ ਕੀਤੀ ਸੀ ਔਰ ਇੱਕ ਦੋ ਦਿਨ ਇਹੀ ਵੇਟ ਕਰਦੇ ਰਹੇ ਕਿ ਸ਼ਾਇਦ ਬਾੜ ਪਾ ਕੇ ਕੋਈ ਗੱਲ ਹੋ ਜੇ ਕਿ ਬੱਚਿਆਂ ਨੇ ਜੇ ਕਰ ਲਈ ਗਲਤੀ ਤੇ ਇਹਨਾਂ ਦੇ ਵੱਡਿਆਂ ਦਾ ਇੱਕ ਛੋਟਾ ਮਟਰ ਇਹਨਾਂ ਦਾ ਕੋਈ ਸਮਝੌਤਾ ਕੋਈ ਸਿਰੇ ਨਹੀਂ ਚੜਿਆ ਉਸ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ ਤੇ ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਪਰਚਾ ਦੀ ਦਰਜ ਹੋ ਗਿਆ ਤਾਂ ਉਹਨਾਂ ਨੇ ਚਾਹੇ ਜਿਹੜੀ ਵੀਡੀਓ ਸੀ ਉਹ ਵਾਇਰਲ ਕਰਤੀ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਤੋਂ ਜਿੱਦਣ ਦਾ ਪਰਚਾ ਦਰਜ ਹੋਇਆ ਸੀ ਪੀਸ ਪਾਰਟੀਆਂ ਦੇ ਤਿੰਨ ਚਾਰ ਅਸੀਂ ਸਪੈਸ਼ਲ ਇਸੇ ਕੰਮ ਤੇ ਲਾਈਆਂ ਸੀ ਜਿਨ੍ਹਾਂ ਚੋਂ ਇਸੇ ਤੋਂ ਖਾਲੜਾ ਦੀ ਜਿਹੜੀ ਪਾਰਟੀ ਸੀ ਉਹਨਾਂ ਨੂੰ ਇੱਕੋ ਤਾਮਯਾਬੀ ਮਿਲੀ ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਇਥੋਂ ਸ਼ਾਇਦ 베ਰਕਾ ਤੋਂ ਜਾਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਇਹ ਬੱਸ ਫੜ ਕੇ ਤੇ ਜਾਣਗੇ ਔਰ ਉਸ ਤੋਂ ਅੱਗੇ ਇੱਕ ਸ਼ਾਇਦ ਬੰਬੇ-ਬੰਬੇ ਨਿਕਲਣ ਦੀ ਇਹਨਾਂ ਦੀ ਤਿਆਰੀ ਸੀ ਔਰ ਉਹਨਾਂ ਨੇ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਉਥੋਂ ਇੱਕ ਜਣੇ ਨੂੰ 베ਰਕਾ ਤੋਂ ਔਰ ਦੋ ਜਣਿਆਂ ਨੂੰ ਜਿਹੜਾ ਬੱਸ ਸਟੈਂਡ ਤੋਂ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਔਰ ਹਜੇ ਤੱਕ ਦੀ ਗੱਡੀ ਪੁੱਛ ਲਈ ਹੈ ਸੇ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਇਸ ਦੀ ਮਜਬੂਤ ਕੁਝ ਕੁ ਕਰਾਂਗੇ ਇਸਕੇ ਚੋਰ ਵੀ ਰਿਸਟਰਡ ਹੈ ਸਨ ਨਾਮ ਨੇ ਮੈਂ ਦੋ ਹੋਰ ਜਾਣੇ ਹਜੇ ਅਪਸਕੋਂਡਿੰਗ ਹੈ ਜੀ ਇੱਕ ਇਹਦਾ ਬੇਟਾ ਹੈਗਾ ਜਿਹੜਾ ਬਾਈ ਨੇ ਮੁੰਜਮ ਹੈਗਾ ਡੀਡੀ ਦਾ ਔਰ ਇੱਕ ਅਣਪਛਾਤਾ ਵਿਅਕਤੀ ਜਿਹੜਾ ਉਹ ਹਜੇ ਸਰ ਇਹ ਮੈਰਿਜ ਹੋਈ ਹੈ ਦੋਨੋਂ ਦੀ ਕਾਸਟ ਸੇਮ ਹੀ ਕਿ ਨਹੀਂ ਯਾਰ ਕਾਸਟ ਸੇਮ ਹੈ ਜੀ ਕਾਸਟ ਸੇਮ ਹੈ ਤੇ ਜਾਰੇ ਪੱਠੇ ਤੇ ਕੰਮ ਕਮ ਕਰ ਦੇਗੇ ਬਾਕੀ ਨੂੰ ਕਿ ਸਰ ਕੋਈ ਨਾ ਹੀ ਪਰਿਵਾਰ ਦੀ ਸਿੱਖਿਆ ਲਈ ਨਿਰਪਰਤ ਕੀਤੀ। ਸੁਰੱਖਿਆ ਲਈ ਮੈਂ ਆਪਕੋ ਤੇ ਲੇਡੀ ਨੂੰ ਮਿਲਿਆ ਸੀਗੀ। ਉਹਨਾਂ ਨੂੰ ਕੋਈ ਐਸਾ ਉਹਨਾਂ ਨੇ ਅੰਦੇਸ਼ਾ ਦਾ ਜਾਰੀ ਨਹੀਂ ਕੀਤਾ ਪਰ ਫੇਰ ਵੀ ਮੈਂ ਲੋਕਲ ਐਸਚਓ ਡੀਐਸਪੀ ਸਾਹਿਬ ਇਹਨਾਂ ਨੂੰ ਹਦਾਇਤ ਕਰਤੀ ਹੈ ਜੋ ਵੀ ਉਹ ਚਾਹੁੰਦੇ ਉਹਨਾਂ ਦੀ ਸੁਰੱਖਿਆ ਨੂੰ ਪੂਰਨ ਜੀਕੀ ਮੈਂ ਹੈ।